ਪਿੰਡ ਖਲਚੀਆਂ ਕਦੀਮ ਦੀ ਵਿਮੀਕਾ ਲਈ ਪੰਜਾਬ ਸਰਕਾਰ ਦਾ ਸਿਹਤ ਵਿਭਾਗ ਫਰਿਸ਼ਤਾ ਬਣ ਕੇ ਬਹੁੜਿਆ। ਦਿਲ ਦੇ ਛੇਕ ਦੇ ਮੁਫਤ ਆਪਰੇਸ਼ਨ ਨਾਲ ਬੱਚੀ ਵਿਮੀਕਾ ਨੂੰ ਮਿਲੀ ਨਵੀਂ ਜ਼ਿੰਦਗੀ। ਫਿਰੋਜ਼ਪੁਰ ਦੇ ਪਿੰਡ ਖਲਚੀਆਂ ਕਦੀਮ ਦੇ ਵਸਨੀਕ ਕੁਲਦੀਪ ਕੁਮਾਰ ਦੀ ਬੇਟੀ ਦੇ ਦਿਲ ਦਾ ਆਪਰੇਸ਼ਨ ਬਿਲਕੁਲ ਮੁਫਤ ਕਰਵਾ ਕੇ ਬੱਚੇ ਨੂੰ ਨਵੀਂ ਜ਼ਿੰਦਗੀ ਦੇਣ 'ਚ ਸਿਹਤ ਵਿਭਾਗ ਦੀ ਰਾਸ਼ਟਰੀ ਬਾਲ ਸਵਸਥ ਕਾਰਜਕ੍ਰਮ ਯੋਜਨਾ ਵਰਦਾਨ ਸਾਬਤ ਹੋਈ ਹੈ। ਇਹ ਜਾਣਕਾਰੀ ਦਿੰਦਿਆਂ ਸਕੂਲ ਹੈਲਥ ਮੈਡੀਕਲ ਅਫਸਰ ਡਾਕਟਰ ਹਰਪ੍ਰੀਤ ਕੌਰ ਨੇ ਦੱਸਿਆ ਕਿ ਰਾਸ਼ਟਰੀ ਬਾਲ ਸਵਸਥ ਕਾਰਜਕ੍ਰਮ ਤਹਿਤ RBSK team Mamdot ਦੇ ਡਾਕਟਰ ਹਰਪ੍ਰੀਤ ਸਿੰਘ ਵੱਲੋਂ ਵਿਮੀਕਾ ਪੁੱਤਰੀ ਕੁਲਦੀਪ ਕੁਮਾਰ, ਪਿੰਡ ਖਲਚੀਆਂ ਕਦੀਮ ਦਾ ਸੂਬੇ ਦੇ ਫੋਰਟਿਸ ਹਸਪਤਾਲ ਮੋਹਾਲੀ ਤੋਂ ਦਿਲ ਦੇ ਛੇਕ ਦਾ ਸਫਲ ਆਪਰੇਸ਼ਨ ਕਰਵਾਇਆ ਗਿਆ, ਜਿਸ ਨਾਲ ਇਸ ਮਾਸੂਮ ਨੂੰ ਨਵੀਂ ਜ਼ਿੰਦਗੀ ਮਿਲੀ ਹੈ। ਵਿਮੀਕਾ, ਜੋ ਕਿ ਹੁਣ 2 ਸਾਲ ਦੀ ਹੋ ਗਈ ਹੈ, ਆਪਣੇ ਪਰਿਵਾਰ ਨਾਲ ਬਿਲਕੁਲ ਤੰਦਰੁਸਤ ਹੋ ਕੇ ਜੀਵਨ ਬਤੀਤ ਕਰ ਰਹੀ ਹੈ। ਸਿਵਲ ਸਰਜਨ ਡਾਕਟਰ ਰਾਜਵਿੰਦਰ ਕੌਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਿਹਤ ਵਿਭਾਗ ਦੀ ਟੀਮ ਵਿਮੀਕਾ ਦੇ ਘਰ ਜਾ ਕੇ ਅੱਜ ਬੱਚੀ ਦੀ ਸਿਹਤ ਜਾਂਚ ਤੋਂ ਬਾਅਦ ਤੰਦਰੁਸਤ ਜੀਵਨ ਦੀਆਂ ਸ਼ੁਭਕਾਮਨਾ ਦਿੰਦੇ ਸੰਜੀਵ ਸ਼ਰਮਾ, ਜ਼ਿਲ੍ਹਾ ਮਾਸ ਮੀਡੀਆ ਅਫਸਰ, ਡਿਪਟੀ ਮਾਸ ਮੀਡੀਆ ਅਫਸਰ ਅੰਕੁਸ਼ ਭੰਡਾਰੀ ਨੇ ਦੱਸਿਆ ਕਿ ਇਸ ਬੱਚੇ ਦੇ ਦਿਲ ਦੇ ਆਪਰੇਸ਼ਨ ਦਾ ਖਰਚਾ RBSK ਤਹਿਤ ਸਰਕਾਰ ਵੱਲੋਂ ਕੀਤਾ ਗਿਆ ਤੇ ਮਰੀਜ਼ ਦੇ ਪਰਿਵਾਰ ਦਾ 1 ਰੁਪਈਆ ਵੀ ਖਰਚ ਨਹੀਂ ਹੋਇਆ ਹੈ। ਵਿਮੀਕਾ ਦੇ ਪਿਤਾ ਕੁਲਦੀਪ ਕੁਮਾਰ ਅਤੇ ਮਾਤਾ ਅੰਜਲੀ ਨੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਇਹ ਯੋਜਨਾ ਉਹਨਾਂ ਦੀ ਬੱਚੀ ਦੇ ਪਰਿਵਾਰ ਲਈ ਨਵਾਂ ਜੀਵਨ ਲੈ ਕੇ ਆਈ ਹੈ। ਉਸ ਦਾ ਇਲਾਜ ਬਿਲਕੁਲ ਮੁਫਤ ਹੋਇਆ ਹੈ, ਜਦਕਿ ਪ੍ਰਾਈਵੇਟ ਤੌਰ ਤੇ ਇਸ ਦਾ ਇਲਾਜ ਲੱਖਾਂ ਰੁਪਏ ਦਾ ਹੋਣ ਕਰਕੇ ਬਹੁਤ ਮਹਿੰਗਾ ਸੀ, ਜੋ ਕਿ ਉਹਨਾਂ ਦੀ ਸਮਰੱਥਾ ਤੋਂ ਬਾਹਰ ਦੀ ਗੱਲ ਸੀ। ਡਿਪਟੀ ਮਾਸ ਮੀਡੀਆ ਅਫਸਰ ਨੇਹਾ ਭੰਡਾਰੀ ਨੇ ਦੱਸਿਆ ਕਿ ਰਾਸ਼ਟਰੀ ਬਾਲ ਸਵਾਸਥ ਕਾਰਜਕ੍ਰਮ ਸੂਬਾ ਸਰਕਾਰ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਵਿੱਚ ਆਂਗਣਵਾੜੀ ਅਤੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਵਿੱਚ ਰਜਿਸਟਰਡ 0 ਤੋਂ 18 ਸਾਲ ਤੱਕ ਦੇ ਬੱਚਿਆਂ ਦਾ ਇਲਾਜ ਮੁਫਤ ਵਿੱਚ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਪ੍ਰੋਗਰਾਮ ਤਹਿਤ ਜਨਮਜਾਤ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ, ਮੰਦਬੁੱਧੀ, ਬੋਲਣ ਵਿੱਚ ਦੇਰੀ, ਦੰਦਾਂ ਦੀ ਬਿਮਾਰੀਆਂ, ਟੇਢੇ ਪੈਰ, ਰੀੜ੍ਹ ਦੀ ਹੱਡੀ ਵਿੱਚ ਸੋਜ ਸਮੇਤ 31 ਬਿਮਾਰੀਆਂ ਦਾ ਇਲਾਜ ਮੁਫਤ ਵਿੱਚ ਕੀਤਾ ਜਾਂਦਾ ਹੈ। RBS ਦੇ ਮੈਡੀਕਲ ਅਫਸਰ ਡਾਕਟਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਤੋਂ ਇਲਾਵਾ ਵੱਡੇ ਆਪਰੇਸ਼ਨਾਂ ਲਈ ਪੰਜਾਬ ਦੇ 9 ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਨੂੰ ਸੂਚੀਬੱਧ ਕੀਤਾ ਗਿਆ ਹੈ, ਜਿੱਥੇ ਇਸ ਯੋਜਨਾ ਹੇਠ ਭੇਜੇ ਗਏ ਬੱਚਿਆਂ ਦੇ ਆਪਰੇਸ਼ਨ ਬਿਲਕੁਲ ਮੁਫਤ ਕੀਤੇ ਜਾਂਦੇ ਹਨ। ਇਸ ਮੌਕੇ ਡਾਕਟਰ ਹਰਪ੍ਰੀਤ ਸਿੰਘ, ਆਯੁਰਵੈਦਿਕ ਮੈਡੀਕਲ ਅਫਸਰ ਨੇਹਾ ਭੰਡਾਰੀ, ਡਿਪਟੀ ਮਾਸ ਮੀਡੀਆ ਅਫਸਰ ਅੰਕੁਸ਼ ਭੰਡਾਰੀ, ਡਿਪਟੀ ਮਾਸ ਮੀਡੀਆ ਅਫਸਰ ਦੇ ਸਮੇਤ ਪਿੰਡ ਦੀ ਆਂਗਣਵਾੜੀ ਵਰਕਰ ਵੀ ਹਾਜ਼ਰ ਸਨ।
ਤੇ ਮਤਲਬ ਕਿ ਇੱਥੋਂ ਅਸੀਂ ਦਿਖਾਇਆ ਤੇ ਇਹ ਮਤਲਬ ਡਾਕਟਰ ਸੰਧੂ ਦੇ ਦਿਖਾਇਆ ਤੇ ਉਹਨਾਂ ਨੇ ਮਤਲਬ ਜਦੋਂ ਅਸੀਂ ਰਾਤ ਨੂੰ ਲੈ ਕੇ ਗਏ ਤੇ ਉਹ ਕਹਿੰਦੇ ਬੱਚੇ ਦੇ ਤੁਹਾਡੇ ਹੱਥ ਪੈਰ ਨੀਲੇ ਹੈ ਤੇ ਤੁਸੀਂ ਮਤਲਬ ਇਹਨੂੰ ਹਾਰਟ ਦੀ ਮਤਲਬ ਕਿ ਪ੍ਰੋਬਲਮ ਹੈ। ਅਸੀਂ ਡਰ ਗਏ ਇੱਕਦਮ ਵੀ ਇੱਕਦਮ ਕੀ ਬਣ ਗਿਆ ਕਿ ਅੱਛਾ ਬੱਚਾ ਮਤਲਬ ਵਧੀਆ ਜਨਮ ਲਿਆ ਏ, ਪਰ ਸਾਨੂੰ ਇਹ ਨਹੀਂ ਸੀ ਪਤਾ ਹੈਗਾ ਗਾ।
ਵੀ ਐਵੇਂ ਇੱਦਾਂ ਦੀ
ਤੇ ਅਸੀਂ ਉੱਦਾਂ ਸਾਨੂੰ ਡਾਕਟਰ ਨੇ ਕਿਹਾ ਕਿ ਤੁਸੀਂ ਇਹਨੂੰ ਲੁਧਿਆਣੇ ਜਾਂ ਚੰਡੀਗੜ੍ਹ ਲੈ ਜਾਓ, ਤੇ ਅਸੀਂ ਸ਼ੌਕ 'ਚ ਹੋ ਗਿਆ ਕਿ ਮਤਲਬ ਕੀ ਕਰਾਂਗੇ ਹੁਣ ਅਸੀਂ ਇੱਕਦਮ, ਰਾਤ ਦਾ ਟਾਈਮ ਸੀਗਾ। ਉਸ ਤੋਂ ਬਾਅਦ ਅਸੀਂ ਫਰੀਦਕੋਟ ਡਾਕਟਰ ਦੇ ਮਤਲਬ ਕਿ ਹਸਪੀਟਲ ਦਾਖਲ ਕੀਤਾ ਮੈਡੀਕਲ 'ਚ, ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਇਹਦੀ ਇਕੋ ਵਗੈਰਾ ਕੀਤੀ। ਉਹਨਾਂ ਨੇ ਸਾਨੂੰ ਦੱਸਿਆ, ਡਾਕਟਰ ਸਾਹਿਬ ਨੇ, ਕਹਿੰਦੇ ਕਿ ਤੁਸੀਂ ਘਬਰਾਓ ਨਾ, ਵੀ ਕੋਈ ਗੱਲ ਨਹੀਂ, ਬੱਚੇ ਦੇ ਛੇਕ ਹੈ ਦਿਲ ਦੇ ਵਿੱਚ, ਤੇ ਤੁਸੀਂ ਥੋੜੀ ਦੇਰ ਬਾਅਦ ਲਿਜਾ ਸਕਦੇ ਬੱਚੇ ਨੂੰ, ਪਹਿਲਾਂ ਅੱਛਾ ਹੋ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਲੈ ਜਾਇਆ ਜੇ। ਅਸੀਂ ਕਿਹਾ ਚਲੋ ਠੀਕ ਹੈ। ਫਿਰ ਅਸੀਂ ਜਦੋਂ ਇੱਥੇ ਮਤਲਬ ਕਿ ਆਂਗਣਵਾੜੀ ਚੋਂ ਮਤਲਬ ਕਿ ਮੈਮ ਦੇ ਜਦੋਂ ਬੱਚੇ ਦੀ ਫੀਡ ਵਗੈਰਾ ਆਉਂਦੀ ਸੀਗੀ, ਅਸੀਂ ਉੱਥੇ ਵੀ ਇਹਨਾਂ ਨੇ ਬੱਚੇ ਨੂੰ ਇੰਜੈਕਸ਼ਨ ਲੱਗਣੇ ਸੀਗੇ ਤੇ ਮੈਡਮ ਨੇ ਕਿਹਾ ਇੰਜੈਕਸ਼ਨ ਲਗਵਾਓ। ਹਾਂਜੀ, ਜਦੋਂ ਅਸੀਂ ਬੱਚੇ ਨੂੰ ਇੰਜੈਕਸ਼ਨ ਲਗਵਾਉਣ ਵਾਸਤੇ ਨਾ ਕੀਤੀ, ਅਸੀਂ ਕਿਹਾ ਵੀ ਬੱਚੇ ਸਾਡੇ ਦੇ ਮਤਲਬ ਕਿ ਟੀਕਾ ਸ਼ਾਇਦ ਕੁਛ ਵੀ ਕੋਈ ਹੋਰ ਨਾ ਕੋਈ ਪ੍ਰੋਬਲਮ ਹੋ ਜਾਵੇ, ਦਿਲ ਤੋਂ ਕੁਛ ਹੋ ਨਾ। ਫਿਰ ਅਸੀਂ ਵੀ ਡਾਕਟਰ ਹਰਪ੍ਰੀਤ ਦੇ ਨਾਲ ਮਤਲਬ ਕਿ ਇਹਨਾਂ ਜਦੋਂ ਟੀਕਾ ਲਗਾਉਣਾ ਸੀਗਾ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਮਨਾ ਕੀਤਾ ਸੀ ਟੀਕਾ ਨਹੀਂ ਲਵਾਉਣਾ। ਇਹਨਾਂ ਨੇ ਸਾਨੂੰ ਪੁੱਛਿਆ ਕਿਉਂ ਨਹੀਂ ਲਗਵਾਉਣੇਗੇ ਟੀਕੇ? ਅਸੀਂ ਇਹਨਾਂ ਨੂੰ ਦੱਸਿਆ ਕਿ ਸਾਡੇ ਬੱਚੇ ਦੇ ਦਿਲ 'ਚ ਸੁਰਾਖ ਏ। ਫਿਰ ਇਹ ਡਾਕਟਰ ਹਰਪ੍ਰੀਤ ਦੇ ਨਾਲ ਸਾਡਾ ਕਨੈਕਟ ਮੈਡਮ ਨੇ, ਆਂਗਣਵਾੜੀ ਟੀਚਰ ਨੇ ਸਾਡਾ ਕਰਵਾਇਆ, ਤੇ ਅਸੀਂ ਉਸ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ, ਇਹਨਾਂ ਨੇ ਸਾਨੂੰ ਅੱਛਾ, ਇਹਨਾਂ ਨੇ ਬੁਲਾਇਆ ਸਾਨੂੰ ਇੱਥੇ। ਫਿਰ ਇਹਨਾਂ ਨੇ ਸਾਨੂੰ ਇਹ ਕਿਹਾ ਕਿ ਮਤਲਬ ਕਿ ਤੁਸੀਂ ਘਬਰਾਓ ਨਾ, ਕੁਛ ਨਹੀਂ ਹੁੰਦਾ ਗਾ। ਤੁਹਾਨੂੰ ਫਾਈਲ ਇੱਕ ਬਣਾ ਕੇ ਦਵਾਂਗੇ ਅਸੀਂ, ਫਿਰ ਉਸ ਫਾਈਲ ਦੇ ਅਕੋਰਡਿੰਗ ਤੁਹਾਡਾ ਇਲਾਜ ਬੱਚੇ ਦਾ ਬਿਲਕੁਲ ਫ੍ਰੀ ਹੋਏਗਾ, ਕੋਈ ਪੈਸਾ ਨਹੀਂ ਲੱਗੇਗਾ। ਸਾਨੂੰ ਥੋੜਾ ਜਿਹਾ ਹੌਸਲਾ ਹੋ ਗਿਆ ਕਿ ਲੱਖਾਂ ਦਾ ਇਲਾਜ ਹੈ ਜਿਹੜਾ ਸਾਡੇ ਬੱਚੇ ਨੂੰ ਅੱਛਾ ਕਰ ਦੇਗਾ, ਵੀ ਚਲੋ ਕਿ ਗਰੀਬ ਦਾ ਵੀ ਪਰਮਾਤਮਾ ਹੀ ਹੁੰਦਾ ਹੈਗਾ। ਤੇ ਇਹ ਸੱਚੇ ਪਾਤਸ਼ਾਹ ਨੇ ਸਾਨੂੰ ਕਿਰਪਾ ਸਾਡੇ ਤੇ ਕੀਤੀ, ਸਾਨੂੰ ਇਹ ਡਾਕਟਰ ਸਾਹਿਬ ਦੇ ਨਾਲ ਮਿਲਾਇਆ। ਉਸ ਤੋਂ ਬਾਅਦ ਸਾਨੂੰ ਜਿੱਦਾਂ ਇਹਨਾਂ ਦੀ ਟੀਮ ਵਰਕਰ ਨੇ ਸਾਨੂੰ ਅੱਛਾ ਗਾਈਡ ਕੀਤਾ ਗਾ, ਇਹਨਾਂ ਨੇ ਜਿੱਦਾਂ ਜਿੱਦਾਂ ਸਾਨੂੰ ਦੱਸਿਆ ਫਾਈਲ ਇੱਥੇ ਲੈ ਕੇ ਜਾਣੀ, ਇੱਥੇ ਲੈ ਕੇ ਜਾਣੀ, ਅਸੀਂ ਉੱਦਾਂ ਉੱਦਾਂ ਲੈ ਕੇ ਗਏ। ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਇਹ ਫਾਈਲ ਸਿੱਧਾ ਵਿਕਾਸ ਭਵਨ ਲੈ ਕੇ ਜਾਣੀ ਹੈ, ਬਾਲ ਵਿਕਾਸ ਭਵਨ ਚੰਡੀਗੜ੍ਹ 'ਚ, ਫਿਰ ਉਹ ਤੁਹਾਨੂੰ ਦੱਸਣਗੇ। ਫਿਰ ਅਸੀਂ ਉਹਨਾਂ ਨੇ ਸਾਨੂੰ ਪੁੱਛਿਆ।
ਉਹਨਾਂ ਨੇ ਸਾਨੂੰ ਪੁੱਛਿਆ ਵੀ ਕਿਹੜੇ ਹਸਪੀਟਲ ਟ੍ਰੀਟਮੈਂਟ ਕਰਾਉਣਾ ਹੈ।
ਹਾਂਜੀ।
ਤੇ ਅਸੀਂ ਉਹਨਾਂ ਨੂੰ ਦੱਸਿਆ ਫੋਰਟੀ ਹਸਪੀਟਲ ਕਰਾਉਣਾ ਹੈ ਤੇ ਉਹਦੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਫਿਰ ਜਦੋਂ ਤੁਹਾਨੂੰ ਫਾਈਲ ਜਦੋਂ ਤੁਹਾਨੂੰ ਮਿਲੀ, ਮਤਲਬ ਤੁਸੀਂ ਟ੍ਰੀਟਮੈਂਟ ਕਿੱਥੋਂ ਕਰਵਾਇਆ ਤੁਸੀਂ ਆਪਣਾ ਹਸਪੀਟਲ ਟ੍ਰੀਟਮੈਂਟ ਸੈਂਟਰ?
ਫੋਰਟੀ ਹਸਪੀਟਲ 'ਚ। ਹਾਂਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਮਤਲਬ ਕਿ ਕੋਈ ਗੱਲ ਨਹੀਂ ਹੈਗੀ ਗੀ ਵੀ ਹੈਗਾ ਤਾਂ ਲੱਖਾਂ ਦਾ ਇਲਾਜ ਏ, ਬਾਕੀ ਤੁਹਾਡੇ ਵਾਸਤੇ ਜਿੱਦਾਂ ਹੁਣ ਅੱਜ ਕੱਲ ਸਕੀਮ ਚੱਲੀ ਏ, government ਪਾਸੋਂ ਸਕੀਮ ਚੱਲੀ ਏ, ਤੇ ਇਸ ਕਰਕੇ ਉਹਨਾਂ ਨੇ ਸਾਨੂੰ ਮਤਲਬ ਕਿ ਇਹ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਘਬਰਾਉਣ ਵਾਲੀ ਕੋਈ ਗੱਲ ਨਹੀਂ, ਤੁਹਾਡਾ ਇੱਕ ਪੈਸਾ ਨਹੀਂ ਲੱਗੇਗਾ। ਅਸੀਂ ਫਿਰ ਉੱਥੇ ਇਲਾਜ ਸਾਡੇ ਬੱਚੇ ਦਾ ਚੱਲਦਾ, ਅੱਜ ਬੱਚਾ ਸਾਡਾ ਬਿਲਕੁਲ ਸਹੀ ਹੈ।
ਜਿੱਦਾਂ ਬੱਚਿਆਂ ਨੂੰ ਕਹਿ ਦਿੱਤਾ ਸੀਗਾ, ਹਰੇਕ ਹੀ ਕਹਿੰਦਾ ਸੀਗਾ ਕਿ ਇਹਨੇ ਤੁਰਨਾ ਨਹੀਂ, ਇਹਨੇ ਬੋਲਣਾ ਨਹੀਂ, ਇਹਨੇ ਖਾਣਾ ਨਹੀਂ, ਖਾਣਾ ਤਾਂ ਖਾਂਦੀ ਨਹੀਂ ਸੀਗੀ ਬਿਲਕੁਲ। ਤੇ ਹੁਣ ਵਧੀਆ ਮਤਲਬ ਕਿ ਫੀਡ ਵੀ ਅੱਛਾ, ਮਤਲਬ ਕਿ ਖਾਂਦੀ ਪੀਂਦੀ ਵੀ ਏ ਤੇ ਮਤਲਬ ਕਿ ਹੁਣ ਠੀਕ ਹੈ। ਡਾਕਟਰ ਨੇ ਹੁਣ ਕੱਲ ਵੀ ਦਿਖਾ ਕੇ ਆਏ ਅਸੀਂ।
ਹੁਣ 6 ਮੰਥ ਤੋਂ ਬਾਅਦ ਬੋਲਣ ਚੈੱਕਅਪ ਕਰਾਉਣਾ।
ਹਾਂਜੀ।
ਸਿਹਤ ਵਿਭਾਗ ਦੀ ਜਿਹੜੀ ਸਕੀਮ ਜਿਹੜੀ ਹੈਗੀ ਹੈ ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ, ਜਿਸ ਤੇ ਤੁਹਾਡਾ ਟ੍ਰੀਟਮੈਂਟ ਬੱਚੇ ਦਾ ਹੋਇਆ, ਇਸ ਸਕੀਮ ਬਾਰੇ ਕੀ ਮੈਸੇਜ ਲੋਕਾਂ ਨੂੰ ਤੁਸੀਂ ਕਨਵੇ ਕਰਨਾ ਚਾਹੋਗੇ?
ਹਾਂਜੀ, ਹਾਂਜੀ। ਅਸੀਂ ਤਾਂ ਡਾਕਟਰ ਸਾਹਿਬ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਰ ਇੱਕ ਬੱਚਾ ਜੋ ਵੀ ਏ, ਜੇ ਉਹਨੇ ਪ੍ਰਮਾਤਮਾ ਨੇ ਜਨਮ ਦਿੱਤਾ ਹੈ, ਜਿੰਦੀ ਧੁਰੋਂ ਲਿਖੀ ਗਈ ਏ, ਉਹਦੀ ਤਾਂ ਲਿਖੀ ਗਈ ਏ ਜਦੋਂ ਉਹਨੇ, ਪਰ ਆਪਾਂ ਆਪਦੇ ਹੱਥਾਂ ਨਾਲ ਤਾਂ ਨਾ ਮਾਰੀਏ, ਠੀਕ ਏ? ਆਪਾਂ ਕੋਸ਼ਿਸ਼ ਕਰੀਏ ਕਿ ਜੋ ਸਕੀਮਾਂ ਦਿੱਤੀਆਂ ਨੇ ਸਰਕਾਰ ਨੇ ਦਿੱਤੀਆਂ ਨੇ, ਉਹਦਾ ਕੋਈ ਆਪਾਂ ਘਰੇ ਬਹਾ ਕੇ ਤਾਂ ਨਾ ਮਾਰੀਏ ਬੱਚੇ ਨੂੰ, ਚਾਹੇ ਉਹ ਬਜ਼ੁਰਗ ਏ।
ਕੋਸ਼ਿਸ਼ ਕਰੋ, ਹਾਂ, ਕੋਈ ਗੱਲ ਨਹੀਂ। ਭੱਜ ਦੌੜ ਬਣੀ
ਉਹ ਚੱਲਦੇ ਪਿਆ ਟ੍ਰੀਟਮੈਂਟ ਬੱਚਿਆਂ ਦਾ, ਅੱਗੇ ਤੋਂ ਅੱਗੇ ਸਕੀਮ ਚੱਲਦੀ ਪਈ ਏ, ਮਤਲਬ ਕਿ 18 ਸਾਲ ਤੱਕ ਬੱਚਾ, ਜਿੰਨਾ ਚਿਰ ਤੱਕ ਬੱਚਾ ਆਪਦੇ ਪੈਰਾਂ ਸਦਕੇ, 18 ਸਾਲ ਤੱਕ ਬੱਚੇ ਦੇ ਟ੍ਰੀਟਮੈਂਟ ਫ੍ਰੀ ਹੈ ਬਿਲਕੁਲ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਕਿ ਹਰ ਮਾਪਿਓ ਕੋਸ਼ਿਸ਼ ਕਰੇ ਤੇ ਆਪਣੇ ਬੱਚੇ ਨੂੰ ਬਚਾ ਸਕਦਾ ਹੈਗਾ। ਹਾਂਜੀ।
ਸਿਹਤ ਵਿਭਾਗ ਦੀ ਜੋ ਸਕੀਮ ਚੱਲਦੀ ਪਈ ਹੈਗੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਲੋਕਾਂ ਨੂੰ ਕੀ ਮੈਸੇਜ ਕਨਵੇ ਤੁਸੀਂ ਕਰਨਾ ਚਾਹੋਗੇ ਇਹਦੇ ਬਾਰੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀਰ ਜੀ ਕਿ ਮਤਲਬ ਕਿ ਜੋ ਬਾਲ ਵਿਕਾਸ ਮਤਲਬ ਕਿ ਚਲਾਈ ਸਕੀਮ ਵੀ ਆਪਣੇ ਸਰਕਾਰ ਨੇ, ਉਹਦਾ ਵੱਧ ਤੋਂ ਵੱਧ ਰਾਸ਼ਟਰੀ ਹਾਂਜੀ।
ਰਾਸ਼ਟਰੀ ਹੈਗੀ ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ ਸਕੀਮ ਹੈਗੀ ਹੈ। ਇਹ ਸਕੀਮ ਹੈਗੀ ਸਰਕਾਰ ਦੀ ਜਿਹਦੇ ਤੁਹਾਡਾ ਟ੍ਰੀਟਮੈਂਟ ਹੋਇਆ ਨਾ?
ਹਾਂਜੀ, ਹਾਂਜੀ।
ਕੀ ਮਤਲਬ ਆਪਾਂ ਮੈਸੇਜ ਕਨਵੇ ਕਰੋਗੇ ਤੁਸੀਂ ਲੋਕਾਂ ਨੂੰ?
ਮੈਸੇਜ ਇਹੀ ਕਰਨਾ ਚਾਹੁੰਦੇ ਆ ਕਿ ਉਹ ਲੋਕ ਜੋ ਘਰ ਬਹਾ ਕੇ ਸੋਚਦੇ ਨੇ ਕਿ ਸਾਡੇ ਬੱਚੇ ਦਾ ਇਲਾਜ ਨਹੀਂ ਹੋ ਸਕਦਾ, ਇਸ ਸਕੀਮ ਜੋ ਸਰਕਾਰ ਦੀ ਸਕੀਮ ਚਲਾਈ ਗਈ ਹੈ ਬਾਲ ਵਿਕਾਸ ਵਾਸਤੇ, ਰਾਸ਼ਟਰੀ ਸਕੀਮ ਚਲਾਈ ਗਈ ਹੈ, ਇਹ ਲੋਕੀ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਚੱਕਣ।
ਹਾਂ, ਬਹੁਤ
ਆਪਣੇ ਬੱਚਿਆਂ ਦਾ 40 ਬਿਮਾਰੀਆਂ ਦਾ ਇਲਾਜ ਮਤਲਬ ਸਰਕਾਰ ਨੇ ਚਲਾਇਆ ਹੈਗਾ, 40 ਬਿਮਾਰੀਆਂ ਦਾ ਇਲਾਜ ਮਤਲਬ ਫ੍ਰੀ ਹੋ ਸਕਦਾ ਹੈਗਾ।
ਫ੍ਰੀ ਹੋ ਗਿਆ। ਤੇ ਡਾਕਟਰਾਂ ਨਾਲ ਕੰਟੈਕਟ
ਤੇ ਇਹ ਮਤਲਬ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਚੱਕਣ ਤੇ ਡਾਕਟਰਾਂ ਨਾਲ ਜੋ ਵੀ ਇਹ ਮਤਲਬ ਹਰਪ੍ਰੀਤ ਡਾਕਟਰ ਦੇ ਨਾਲ ਸੰਪਰਕ ਕਰਨ ਕਿ ਇਹ ਅੱਗੇ ਤੋਂ ਅੱਗੇ ਗਾਈਡ, ਜਿੱਦਾਂ ਸਾਨੂੰ ਗਾਈਡ ਕੀਤਾ ਹੈ ਇਦਾਂ ਹੀ ਹਰ ਇੱਕ ਨੂੰ ਗਾਈਡ ਕਰਨਗੇ।
ਡਾਕਟਰਾਂ ਨਾਲ ਕੰਟੈਕਟ ਕੀਤਾ ਜਾਏ, ਇੱਦਾਂ ਹੀ ਗਾਈਡ ਕਰਨਗੇ ਤੁਹਾਨੂੰ।
ਇਸ ਕਰਕੇ ਮਤਲਬ ਕਿ ਇਹਨਾਂ ਨਾਲ ਸੰਪਰਕ ਕੀਤਾ ਜਾਵੇਗਾ।
ਕੋਈ ਖੱਜਲ ਖੁਆਰੀ ਕਿਸ ਤਰ੍ਹਾਂ ਖੱਜਲ ਖੁਆਰੀ?
ਨਹੀਂ, ਕੋਈ ਸਾਨੂੰ ਖੱਜਲ ਖੁਆਰੀ ਨਹੀਂ ਹੋਈ।
ਖੱਜਲ ਖੁਆਰੀ ਕੋਈ ਨਹੀਂ ਹੋਈ, ਬਹੁਤ ਵਧੀਆ ਹੈ।
ਹਾਂਜੀ ਹਾਂਜੀ। ਤੇ ਅਸੀਂ ਇਸ ਸਕੀਮ ਦਾ ਇਹਨਾਂ ਮਤਲਬ ਕਿ ਡਾਕਟਰ ਦਾ, ਹਾਂਜੀ, ਤੇ ਇਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਬਹੁਤ ਜ਼ਿਆਦਾ।
ਹਾਂਜੀ।
ਵਿਮੀਕਾ ਨਾਮ ਦੀ 2 ਸਾਲ ਦੀ ਬੱਚੀ ਹੈਗੀ ਹੈ ਪਿੰਡ ਖਲਚੀਆਂ ਕਦੀਮ ਦੇ ਵਿੱਚ। ਇਹਦਾ ਤੁਸੀਂ ਜਿਹੜਾ ਹੈਗਾ ਡਿਪਾਰਟਮੈਂਟ ਵੱਲੋਂ ਫ੍ਰੀ ਆਫ ਕਾਸਟ ਜਿਹੜਾ ਹੈਗਾ ਟ੍ਰੀਟਮੈਂਟ ਕਰਾਇਆ ਗਿਆ, ਹਾਰਟ ਦੇ ਵਿੱਚ ਹੋਲ ਸੀਗਾ। ਇਹ ਕਿਹੜੀ ਸਕੀਮ ਹੈਗੀ ਹੈ ਤੇ ਤੁਸੀਂ ਕਿਸ ਤਰ੍ਹਾਂ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਹੈਗਾ?
ਦੇਖੋ ਜੀ, ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਰਾਜਵਿੰਦਰ ਕੌਰ ਦੇ ਅੰਡਰ ਜਿਹੜੀ ਸਕੂਲ ਹੈਲਥ ਸਕੀਮ ਹੈ, ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ, ਉਹਦੇ ਅੰਡਰ ਅਸੀਂ ਵਿਮਿਕਾ ਨਾਮ ਦੀ ਕੁੜੀ ਹੈ ਖਲਚੀਆਂ ਕਦੀਮ ਪਿੰਡ ਦੀ, ਉਹਦਾ ਕੰਜਨਾਈਟਲ ਹਾਰਟ ਡਿਜ਼ੀਜ਼ ਦਾ ਆਪਰੇਸ਼ਨ ਕਰਾਇਆ ਹੈ, ਜੋ ਕਿ ਫੋਰਟਿਸ ਮੋਹਾਲੀ ਵਿੱਚ ਬਿਲਕੁਲ ਮੁਫਤ ਹੋਇਆ ਹੈ। ਇਹ ਜਿਹੜਾ ਰਾਸ਼ਟਰੀ ਬਾਲ ਸਵਾਸਥ ਕਾਰਿਆਕ੍ਰਮ ਹੈ, ਇਹਦੇ ਵਿੱਚ 30 ਬਿਮਾਰੀਆਂ ਹੈ ਜਿਹੜੀਆਂ ਉਹਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਤੇ ਜਿਵੇਂ ਕਿ ਕੋਈ ਕੰਜਨਾਈਟਲ ਹਾਰਟ ਡਿਫੈਕਟ ਹੋਵੇ, ਕੋਈ ਡੈਫੀਸ਼ੀਐਂਸੀ ਡਿਜ਼ੀਜ਼ ਹੋਵੇ ਜਾਂ ਕੋਈ ਚਾਈਲਡਹੁੱਡ ਡਿਜ਼ੀਜ਼ ਹੋਵੇ, ਵੱਖ-ਵੱਖ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੈ ਜਿਹੜੀ ਕਿ ਸਾਡੀ ਸਕੂਲ ਹੈਲਥ ਟੀਮਸ ਹਰ ਬਲਾਕ ਵਿੱਚ ਲੱਗੀ ਹੋਈ ਹੈ ਤੇ ਹਰੇਕ ਸਕੂਲ 'ਚ ਬੱਚਿਆਂ ਨੂੰ ਲੱਭ ਕੇ ਤੇ ਉਹਨਾਂ ਦਾ ਇਲਾਜ ਕਰਵਾਉਂਦੇ ਨੇ। ਤੇ ਸਾਡੀ ਲੋਕਾਂ ਨੂੰ ਇਹੀ ਦਰਖਾਸਤ ਹੈ ਕਿ ਜਦੋਂ ਇਹਨਾਂ ਨੂੰ ਲੱਭ ਲਿਆ ਜਾਂਦਾ ਹੈ ਤੇ ਇਹਨਾਂ ਦਾ ਟਰੀਟਮੈਂਟ ਕਰਾਉਣ ਦੀ ਪੂਰੀ ਖੇਚਲ ਕੀਤੀ ਜਾਵੇ ਤਾਂ ਕਿ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹੇ।